ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਸੋ ਅੱਜ ਮਸ਼ਹੂਰ ਕੁਲਚੇ ਵਾਲੇ ਤੇ ਨਾਲ ਦੀ ਨਾਲ ਰਾਜਮਾ ਚਾਵਲ ਵਾਲੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਰਸ਼ ਬਹੁਤ ਹੁੰਦਾ ਹੈ। ਰਕੇਸ਼ ਫਾਸਟ ਫੂਡ, ਰਕੇਸ਼ ਫਾਸਟ ਫੂਡ ਦੀ ਦੁਕਾਨ ਤੇ ਪਹੁੰਚੀ ਆ J&K ਦੇ ਵਿੱਚ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਤੇ ਕਿੰਨੀ ਪੁਰਾਣੀ ਦੁਕਾਨ ਹੈ, ਗੱਲਬਾਤ ਕਰਦੇ ਆ। ਰਕੇਸ਼ ਭਾਜੀ ਨਮਸਕਾਰ, ਉਧਰ ਦੇਖੋ ਜਰਾ।
ਸਰ ਨਮਸਤੇ, ਸ਼ੁਕਰੀਆ ਜਿਹੜੇ ਮੇਰੇ ਭਰਾ ਇੰਨੀ ਦੂਰ ਤੋਂ ਮੇਰੇ ਕੋਲ ਆਏ ਹੈ।
ਜੀ।
रेहड़ी पानी हमारी थोड़ी सी पुरानी है।
जी।
43, 43 साल पुरानी।
ਜੀ।
मुझे काम करते हो गया 32 साल।
ਜੀ।
32।
ਜੀ।
जी सर।
ਜੀ, ਤਾਂ ਕਿੰਨਾ ਕੁ ਪਿਆਰ ਲੋਕੀ ਦਿੰਦੇ ਨੇ ਫਿਰ?
सर प्यार इतना, माता रानी इतनी कृपा है, जैसे भाई का इतना प्यार है, कहने की बात कोई नहीं।
ਕਿੰਨੀ ਕਿੰਨੀ ਦੂਰੋਂ ਲੋਕੀ ਆਉਂਦੇ ਫਿਰ?
सर थोड़े जैसे ऑस्ट्रेलिया, न्यूजीलैंड, दुबई, कनाडा, दिल्ली, बम्बे, पंजाब, सारे प्यार से आ रहे हैं, उससे बड़ी बात क्या है।
ਜੀ। ਜੀ। ਤੁਹਾਡਾ ਪੀਜ਼ਾ ਕੁਲਚਾ ਤੇ ਰਾਜਮਾ ਚੌਲ ਦਿੱਲੀ ਬੰਬੇ ਪਹੁੰਚ ਗਏ, ਤੁਹਾਨੂੰ ਵੀ ਕਿਸੇ ਨੇ ਬੁਲਾਇਆ ਉੱਥੇ ਕਿ ਨਹੀਂ?
सर बुलाते बड़े लोग हैं, मेरी बात समझे नहीं है।
जी।
हम चले जाएं तो जम्मू वाले लोग कहाँ जाएंगे?
ਜੀ।
ये बात तो है ना।
ਲੋਕੇਸ਼ਨ ਦੱਸੋ ਜੀ, ਲੋਕੇਸ਼ਨ ਦੱਸੋ।
लोकेशन लास्ट मोड़ सिग्नल, छोटा सा नाम राकेश लिखा हुआ है बस।
ਸੋ ਫਿਰ ਕਿੰਨੀ ਪੁਰਾਣੀ ਦੁਕਾਨ, ਉਹ ਵੀ ਦੱਸ ਦਿਓ।
हमारी 43 साल, 43 साल।
ਜੀ।
जी सर।
ਕਿੰਨਾ ਕੁ ਪਿਆਰ ਲੋਕੀ ਦਿੰਦੇ ਨੇ?
और ये प्यार देते हैं, बड़ी प्यार से आते हैं, खाते हैं। बस।
ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
मैं कह रहा हूँ, शुक्रिया, धन्यवाद सबके, मेहरबानी जो मेरे भाई इतने प्यार से खाने हैं, मुझे फॉलो करें, इससे बड़ी बड़ी बात क्या है मेरे भाई। ये लो जी।
ਸੋ ਗੱਲਬਾਤ ਕੀਤੀ ਹੈ ਜੀ, ਰਕੇਸ਼ ਫਾਸਟ ਫੂਡ, ਰਾਜਮਾ ਚਾਵਲ ਤੇ ਭਿੱਜਾ ਹੋਇਆ ਕੁਲਚਾ ਬੜਾ ਫੇਮਸ ਹੈ ਤੇ ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ। ਆਪਾਂ ਕਿਸੇ ਦੀ ਐਡਵਰਟਾਈਜ਼ਮੈਂਟ ਨਹੀਂ ਕਰਨ ਆਏ, ਸਿਰਫ ਤੇ ਸਿਰਫ ਦੱਸਣ ਆਏ ਆ, ਜਿਹੜਾ ਵੀ ਪੰਜਾਬ ਦੇ ਵਿੱਚੋਂ J&K ਚ ਆਂਦਾ ਏ, ਉਹ ਪਲੀਜ਼ ਇੱਥੋਂ ਕੁਲਚਾ ਖਾ ਕੇ ਜ਼ਰੂਰ ਜਾਵੇ ਤੇ ਰਾਜਮਾ ਚਾਵਲ ਖਾ ਕੇ ਜਾਏ। ਜੰਮੂ ਦੇ ਮਸ਼ਹੂਰ ਜਿਹੜੇ ਨੇ ਰਾਜਮਾ ਚਾਵਲ ਤੇ ਕੁਲਚੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਏ ਜਿਹੜੇ ਇਹਨਾਂ ਦੇ ਕੁਲਚੇ ਨੂੰ ਤੇ ਰਾਜਮਾ ਚਾਵਲ ਨੂੰ ਪਿਆਰ ਕਰਦੇ ਨੇ। ਸੋ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਕੀ ਨਾਮ ਜੇ ਭਾਜੀ?
ਸੰਨੀ।
ਕਿੱਥੋਂ ਆਏ ਜੇ?
ਬਟਾਲਾ।
ਕੀ ਖਾਧਾ ਅੱਜ ਫਿਰ?
ਇਹਨਾਂ ਦਾ ਖਾਧਾ ਆਪਾਂ ਘਰਾੜੀ ਕੁਲਚਾ ਨਾਲ ਸਮੋਸੇ, ਛੋਲੇ, ਨਾਲ ਭਟੂਰੇ ਗਿੱਲੇ।
ਜੀ।
ਕੁਲਚੇ ਇਹਨਾਂ ਦੇ ਹੁੰਦੇ ਬਹੁਤ ਮਸ਼ਹੂਰ ਆ ਜੰਮੂ J&K ਦੇ ਵਿੱਚ।
ਜੀ।
ਜੰਮੂ ਸ਼ਹਿਰ ਦੇ ਵਿੱਚ ਨਾਮ ਹੈ ਇਹਨਾਂ ਦਾ।
ਜੀ।
ਬੜੇ ਬੜੇ ਲੋਕੀ ਦੂਰੋਂ ਆਉਂਦੇ ਇਹਨਾਂ ਕੋਲ।
ਜੀ।
ਆਪਣੇ ਬੰਬੇ ਤੋਂ ਲੈ ਕੇ, ਦਿੱਲੀ ਤੋਂ ਲੈ ਕੇ, ਗੁਰਦਾਸਪੁਰ, ਅੰਮ੍ਰਿਤਸਰ, ਸਾਰੇ ਕਿਤੋਂ, ਪੰਜਾਬ ਵੀ ਆਂਦਾ ਇੱਥੇ। ਬਹੁਤ ਲੋਕੀ ਆਣ ਕੇ ਖਾ ਕੇ ਟੇਸਟ ਲੱਗਦਾ ਉਹਨਾਂ ਨੂੰ, ਇਹਨਾਂ ਦਾ ਨਾਮ ਬਹੁਤ ਮਸ਼ਹੂਰ ਹੈ।
ਫੋਰਨ ਤੋਂ ਵੀ ਆਉਂਦੇ ਲੋਕ।
ਫੋਰਨ ਤੋਂ ਵੀ ਲੋਕੀ ਆਂਦੇ ਇੱਥੇ ਬਹੁਤ ਜ਼ਿਆਦਾ, ਅਮਰੀਕਾ, ਕੈਨੇਡਾ ਤੱਕ ਇੱਥੇ ਲੋਕੀ ਆਂਦੇ ਆ। ਇਹਨਾਂ ਦਾ ਬਹੁਤ ਜ਼ਿਆਦਾ ਮਸ਼ਹੂਰ ਜੇ ਸ਼ਾਹੀ। ਇੱਕ ਵਾਰੀ ਆ ਕੇ ਤੇ ਵੇਖੋ ਇੱਥੇ, ਬਹੁਤ ਐਂਡਲੈਸ ਚੀਜ਼ ਹੈ, ਐਂਡਲੈਸ ਓਕੇ ਰਿਪੋਰਟ ਚੀਜ਼ ਹੈ। ਪੂਰਾ ਇਹਨਾਂ ਦਾ ਕੰਮ ਇੱਕ ਓਕੇ ਰਿਪੋਰਟ ਹੈ, A1 ਹੈ, ਚੜ੍ਹਦੀ ਕਲਾ 'ਚ ਹੈ।
ਸੋ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਰਕੇਸ਼ ਚਾਟ ਭੰਡਾਰ ਫਾਸਟ ਫੂਡ ਦਾ ਕੰਮ ਹੈ ਤੇ ਬਹੁਤ ਵਧੀਆ ਉਹਨਾਂ ਦਾ ਜਿਹੜਾ ਰਾਜਮਾ ਚਾਵਲ ਨੇ ਤੇ ਭਿੱਜਾ ਹੋਇਆ ਕੁਲਚਾ ਵੀ ਬਹੁਤ ਵਧੀਆ ਉਹਨਾਂ ਦਾ ਹੁੰਦਾ ਏ। ਬੜੀ ਬੜੀ ਦੂਰੋਂ ਲੋਕ ਜਿਹੜੇ ਨੇ J&K ਤੋਂ, ਪੰਜਾਬ ਤੋਂ ਅਤੇ ਫੋਰਨ ਤੋਂ ਜਿਹੜੇ ਨੇ ਲੋਕ ਇੱਥੇ ਪਹੁੰਚਦੇ ਨੇ ਤੇ ਰਾਜਮਾ ਚਾਵਲ ਖਾਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, J&K।